ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਚਾਹ ਪੁਣਨੀਆਂ ਬਾਰੇ, ਜਿਵੇਂ ਕਿ ਚਾਹ ਛਾਣਨੀ ਵੀ ਕਹਿ ਦਿੰਦੇ ਆ। ਤੇ ਇਹ ਅਕਸਰ ਇਹ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ ਜੀ, ਜਦੋਂ ਆਪਾਂ ਇਹਨਾਂ ਨੂੰ ਚਾਹ ਪੁਣਦੇ ਰਹਿੰਦੇ ਹਾਂ ਇਹਨਾਂ ਨਾਲ, ਤੇ ਆਪਾਂ ਇਹਨਾਂ ਦੀ ਜ਼ਿਆਦਾਤਰ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੇ। ਤੇ ਆਪਾਂ ਜਦੋਂ ਚਾਹ ਬਣਾਉਂਦੇ ਆਂਗੇ ਤੇ ਦਿਨ 'ਚ ਕਈ ਵਾਰ ਚਾਹ ਬਣ ਜਾਂਦੀ ਹੈ ਜੀ, ਤਿੰਨ ਤੋਂ ਚਾਰ ਵਾਰ ਚਾਹ ਬਣ ਜਾਂਦੀ ਕਈ ਵਾਰ ਦਿਨ 'ਚ। ਤੇ ਸਰਦੀਆਂ 'ਚ ਤਾਂ ਆਪਾਂ ਚਾਹ ਬਣਾਉਂਦੇ ਰਹਿੰਦੇ ਹੈਗੇ ਵਾਰ-ਵਾਰ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਨਹੀਂ ਕਰਦੇ ਹੈਗੇ ਜੀ, ਆਪਾਂ ਫਟਾਫਟ ਇਹਨਾਂ ਨੂੰ ਧੋ ਕੇ ਤੇ ਰੱਖ ਦਿੰਨੇ ਹੈਗੇ। ਤੇ ਇਹਨਾਂ ਨੂੰ ਆਪਾਂ ਅੱਜ ਚੰਗੀ ਤਰ੍ਹਾਂ ਸਾਫ਼ ਕਰਨ ਦਾ ਤਰੀਕਾ ਦੱਸਾਂਗੇ ਜੀ, ਬਿਲਕੁਲ ਸੌਖਾ ਤਰੀਕਾ ਦੱਸਾਂਗੇ। ਜਿਵੇਂ ਕਿ ਇਹ ਜੰਮ ਜਾਂਦੇ ਹੈਗੇ ਚਾਹ ਪੱਤੀ ਦੇ ਇਹ ਕਣ, ਇਹ ਦਿਖ ਰਹੇ ਜਿਵੇਂ ਇਹ ਸਾਈਡਾਂ ਤੇ। ਤੇ ਚਾਹ ਪੁਣਨੀਆਂ ਇਹ ਨਾ ਕਾਲੀਆਂ ਹੋ ਜਾਂਦੀਆਂ ਬਿਲਕੁਲ ਹੀ। ਤੇ ਇਹ ਆਪਾਂ ਨੂੰ ਸਰੀਰ ਨੂੰ ਵੀ ਇਨਫੈਕਸ਼ਨ ਹੁੰਦੀ ਹੈ ਇਹਨਾਂ ਨਾਲ, ਤੇ ਬਿਮਾਰੀਆਂ ਲੱਗਦੀਆਂ ਜਦੋਂ ਆਪਾਂ ਇਹਨਾਂ ਨੂੰ ਸਾਫ਼ ਨਹੀਂ ਕਰਦੇ ਹੈਗੇ ਤੇ ਇਦਾਂ ਹੀ ਆਪਾਂ ਚਾਹ ਪੁਣਦੇ ਰਹਿੰਦੇ ਆ ਤੇ ਪੀਂਦੇ ਰਹਿੰਦੇ ਆ ਇਹਨਾਂ ਨਾਲ। ਤੇ ਇਹ ਹੈਗੀ ਹੈ ਜੀ ਲੋਹੇ ਦੀ ਚਾਹ ਪੁਣਨੀ, ਤੇ ਇਹ ਵੀ ਇਹਨਾਂ ਨੂੰ ਜੰਗ ਵਗੈਰਾ ਲੱਗ ਜਾਂਦੀ ਹੈਗੀ ਜੇਕਰ ਆਪਾਂ ਨਹੀਂ ਵਰਤਦੇ ਤਾਂ। ਤੇ ਇਹ ਵੀ ਸਟੀਲ ਦੀ ਹੈ ਜੀ, ਤੇ ਇਹ ਵੀ ਸਟੀਲ ਦੀ ਚਾਹ ਪੁਣਨੀ। ਤੇ ਇਹ ਹੈਗੀ ਹੈ ਜਿਵੇਂ ਪਲਾਸਟਿਕ ਦੀ, ਤੇ ਇਹਨੂੰ ਪਲਾਸਟਿਕ ਦੀ ਚਾਹ ਪੁਣਨੀ ਨੂੰ ਵੀ ਆਪਾਂ ਸਾਫ਼ ਕਰਨਾ ਬਹੁਤ ਸੌਖਾ ਤਰੀਕਾ ਦੱਸਾਂਗੇ ਜੀ। ਸਟੀਲ 'ਚ ਤੇ ਲੋਹੇ ਦੀਆਂ ਤੇ ਇਹ ਪਲਾਸਟਿਕ ਦੀਆਂ, ਤਿੰਨੋਂ ਤਰ੍ਹਾਂ ਦੀਆਂ ਆਪਾਂ ਚਾਹ ਪੁਣਨੀਆਂ ਸਾਫ਼ ਕਰਨ ਦਾ ਬਸ ਬਿਲਕੁਲ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ। ਤੇ ਇੱਕਦਮ ਇਹ ਸਾਫ਼ ਹੋ ਜਾਣਗੀਆਂ, ਚਮਕ ਜਾਣਗੀਆਂ ਬਿਲਕੁਲ ਨਵੇਂ ਦੀ ਤਰ੍ਹਾਂ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਇਧਰ ਆਪਾਂ ਇਹ ਗੈਸ, ਆਪਾਂ ਨੇ ਹੁਣ ਗੈਸ ਚਲਾ ਲਿਆ ਜੀ। ਤੇ ਜਿਵੇਂ ਇਹ ਚਾਹ ਪੁਣਨੀਆਂ ਕਾਲੀਆਂ ਹੋਈਆਂ ਵੀਆਂ ਤੇ ਇਹਨਾਂ ਦੀ ਕਾਲਸ ਇਹਦੇ ਨਾਲ ਮੱਚ ਜੂਗੀ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮਚਾਵਾਂਗੇ, ਚਾਹ ਪੁਣਨੀਆਂ ਨੂੰ ਗਰਮ ਕਰ ਲੈਣਾ ਆਪਾਂ ਇਸ ਤਰੀਕੇ ਨਾਲ। ਤੇ ਇਹ ਜਿਹੜੀ ਸਾਰੀ ਜੰਮੀ ਹੋਈ ਹੈ, ਇਹਦੇ ਵਿੱਚ ਪੱਤੀ ਵਗੈਰਾ ਸਾਈਡਾਂ ਤੇ ਇਹ ਦਿਖ ਰਹੀ ਹੈਗੀ, ਤੇ ਸਾਰੀ ਇਹ ਝੜ ਜੂਗੀ ਮੱਚ ਕੇ। ਇਸ ਤਰੀਕੇ ਨਾਲ ਆਪਾਂ ਗਰਮ ਕਰ ਲਾਂਗੇ ਇੱਕ ਵਾਰ ਚਾਹ ਪੁਣਨੀਆਂ ਨੂੰ। ਤੇ ਹੁਣ ਜਿਵੇਂ ਇਹ ਆਪਣਾ ਪਲੇਟ ਹੈਗੀ, ਪਲੇਟ ਦੇ ਵਿੱਚ ਝਾੜ ਕੇ ਵੇਖਿਓ ਤੁਸੀਂ ਇਸ ਤਰੀਕੇ ਨਾਲ, ਤੇ ਕਾਫੀ ਇਹਦੇ ਕਣ ਨਿਕਲ ਜਾਣਗੇ। ਆਪਾਂ ਇੱਧਰ ਲੈ ਲਿਆ ਜੀ ਗਰਮ ਪਾਣੀ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਪਾ ਦੇਣਾ ਇਹਦੇ ਵਿੱਚ, ਗਰਮ ਗਰਮ ਪਾਣੀ ਦੇ ਵਿੱਚ। ਤੇ ਛਾਣਨੀਆਂ ਨੂੰ, ਚਾਹ ਪੁਣਨੀਆਂ ਨੂੰ ਆਪਾਂ ਇੱਕ ਵਾਰ ਇਸ ਤਰੀਕੇ ਨਾਲ ਝਾੜ ਲੈਣਾ ਮੋਟੀ ਮੋਟੀ, ਤਾਂ ਇਸ ਤਰੀਕੇ ਨਾਲ ਇਹ ਨਿਕਲ ਜੂਗੀ ਇਹ ਪੱਤੀ। ਤੇ ਬਾਕੀ ਆਪਾਂ ਇਹਨੂੰ ਗਰਮ ਗਰਮ ਚਾਹ ਪੁਣਨੀ ਨੂੰ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ, ਇਨੋ ਵਾਲੇ ਪਾਣੀ 'ਚ, ਇਸ ਤਰੀਕੇ ਨਾਲ। ਦੂਸਰੀਆਂ ਚਾਹ ਪੁਣਨੀਆਂ ਵੀ ਗਰਮ ਕਰਕੇ ਤੇ ਇਹਦੇ ਵਿੱਚ ਰੱਖ ਦਾਂਗੇ।
ਸਟੀਲ ਦੀਆਂ ਤੇ ਲੋਹੇ ਦੀਆਂ ਚਾਹ ਪੁਣਨੀਆਂ ਆਪਾਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ, ਤੇ ਪਲਾਸਟਿਕ ਦੀ ਆਪਾਂ ਦੱਸਾਂਗੇ ਤਰੀਕਾ, ਉਹ ਕਿਵੇਂ ਸਾਫ਼ ਕਰਨੀ ਆ, ਕਿਉਂਕਿ ਉਹਨੂੰ ਆਪਾਂ ਗੈਸ ਤੇ ਇਸ ਤਰੀਕੇ ਨਾਲ ਨਹੀਂ ਮਚਾ ਸਕਦੇ। ਇਸ ਤਰੀਕੇ ਨਾਲ ਪੂਰੀ ਗਰਮ ਕਰ ਲੈਣੀ ਆ। ਤੇ ਹੁਣ ਆਪਾਂ ਇਹਨੂੰ ਵੀ ਚਾਹ ਪੁਣਨੀ ਨੂੰ ਇਸੇ ਤਰੀਕੇ ਨਾਲ ਹੀ ਝਾੜ ਦਾਂਗੇ। ਤੇ ਹੁਣ ਆਪਾਂ ਨਾਲ ਦੀ ਨਾਲ ਇਹਦੇ ਵਿੱਚ ਰੱਖ ਦਾਂਗੇ ਇਹ ਵੀ। ਤੇ ਲੋਹੇ ਵਾਲੀ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੁਣ ਸਾਫ਼ ਕਰ ਲੈਣਾ। ਤੇ ਇਹਦੇ ਵਿੱਚ ਹੀ ਰੱਖ ਦਾਂਗੇ ਇਹਨੂੰ ਵੀ ਆਪਾਂ। ਤੇ ਹੁਣ ਜਿਵੇਂ ਇਹ ਆਪਣੀ ਹੈਗੀ ਗੀ ਪਲਾਸਟਿਕ ਦੀ ਆ, ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਇਸ ਪਾਣੀ ਦੇ ਵਿੱਚ ਰੱਖ ਦਾਂਗੇ, ਗਰਮ ਪਾਣੀ ਦੇ ਵਿੱਚ, ਈਨੋ ਵਾਲੇ ਦੇ ਵਿੱਚ। ਤੇ ਉੱਤੋਂ ਆਪਾਂ ਬਰੱਸ਼ ਨਾਲ ਰਗੜਾਂਗੇ ਇਹਨਾਂ ਨੂੰ, ਸਾਰੀਆਂ ਚਾਹ ਪੁਣਨੀਆਂ ਨੂੰ। ਤੇ ਹੁਣ ਜੀ ਆਪਾਂ ਇਹਨਾਂ ਨੂੰ, ਚਾਹ ਪੁਣਨੀਆਂ ਨੂੰ ਬੁਰਸ਼ ਦੇ ਨਾਲ ਰਗੜ ਲਾਂਗੇ, ਜਿਵੇਂ ਇਹ ਜੰਮਿਆ ਹੋਇਆਗਾ। ਤੇ ਜੇਕਰ ਆਪਾਂ ਇਹਨਾਂ ਨੂੰ ਥੋੜੇ ਦਿਨਾਂ ਬਾਅਦ ਹੀ, ਹਫ਼ਤੇ ਕੁ ਬਾਅਦ ਸਾਫ਼ ਕਰ ਦਾਂਗੇ ਤਾਂ ਇਹ ਇੰਨੇ ਜੰਮਦੇ ਨਹੀਂ ਹੈਗੇ, ਲੋੜ ਹੀ ਨਹੀਂ ਇੰਨਾ ਰਗੜਨ ਦੀ। ਫਿਰ ਤਾਂ ਇਹ ਈਨੋ ਵਾਲੇ ਪਾਣੀ ਨਾਲ ਹੀ ਸਾਫ਼ ਹੋ ਜਾਣਗੇ। ਤੇ ਨਹੀਂ ਤੁਸੀਂ ਇਸ ਤਰੀਕੇ ਨਾਲ ਇਹ ਰਗੜ ਲੈਣੇ ਹੈਗੇ ਬੁਰਸ਼ ਦੇ ਨਾਲ, ਕੋਈ ਬੁਰਸ਼ ਲੈ ਲੈਣਾ ਇਦਾਂ ਦਾ, ਤੇ ਇਸ ਤਰੀਕੇ ਨਾਲ ਇਹ ਸਾਫ਼ ਕਰ ਲੈਣੇ ਚੰਗੀ ਤਰ੍ਹਾਂ। ਇਧਰੋਂ ਵੀ ਇਸੇ ਤਰੀਕੇ ਨਾਲ ਰਗੜ ਲੈਣੇ। ਅਗਰ ਤੁਹਾਡੇ ਕੋਲ ਈਨੋ ਨਹੀਂ ਹੈਗਾ ਤਾਂ ਤੁਸੀਂ ਇਹ ਪਾਣੀ ਦੇ ਵਿੱਚ ਜੀ ਬੇਕਿੰਗ ਸੋਡਾ ਪਾ ਸਕਦੇ ਆ, ਮਿੱਠਾ ਸੋਡਾ ਵੀ ਪਾ ਸਕਦੇ ਆਂਗੇ, ਦੋਨਾਂ ਦੇ ਵਿੱਚੋਂ ਇੱਕ ਚੀਜ਼ ਪਾ ਸਕਦੇ ਆਂਗੇ। ਤੇ ਜੇਕਰ ਉਹ ਵੀ ਨਹੀਂ ਹੈਗਾ ਤਾਂ ਤੁਹਾਡੇ ਕੋਲੇ, ਤਾਂ ਤੁਸੀਂ ਇਹਦੇ ਵਿੱਚ ਸਿਰਕਾ ਪਾ ਸਕਦੇ ਆਂਗੇ, ਜਿਹੜਾ ਆਪਾਂ ਖਾਣ ਲਈ ਵਰਤਦੇ ਆ ਸਿਰਕਾ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਰਗੜ ਲਾਂਗੇ। ਬਹੁਤ ਵਧੀਆ ਇਹ ਸਾਫ਼ ਹੋ ਜਾਂਦੇ। ਬਹੁਤ ਸੌਖਾ ਤਰੀਕਾ ਜੀ ਇਹ ਚਾਹ ਪੁਣਨੀਆਂ ਸਾਫ਼ ਕਰਨ ਦਾ, ਸਭ ਤੋਂ ਸੌਖਾ ਤਰੀਕਾ ਇਹ। ਦੇਖੋ ਬੁਰਸ਼ ਕਿੰਨਾ ਕਾਲਾ ਹੋ ਰਿਹਾਗਾ, ਤੇ ਸਾਰੀ ਇਹ ਜੰਮੀ ਹੋਈ ਮੈਲ, ਇਹ ਗੰਦਗੀ ਇਹ ਸਾਰੀ ਨਿਕਲ ਜੂਗੀ ਇਹਦੇ ਨਾਲ, ਬੁਰਸ਼ ਨਾਲ, ਤੇ ਇਹ ਬਿਲਕੁਲ ਸਾਫ਼ ਹੋਣ ਲੱਗ ਜਾਣਗੀਆਂ। ਤੇ ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਰਗੜ ਲਾਂਗੇ ਜੀ, ਪਲਾਸਟਿਕ ਵਾਲੀ ਨੂੰ, ਤੇ ਇਹ ਵੀ ਇਸੇ ਤਰੀਕੇ ਨਾਲ ਹੀ ਸਾਫ਼ ਹੋਊਗੀ।
ਜੇਕਰ ਤੁਹਾਨੂੰ ਲੱਗਦਾ ਵੀ ਚਾਹ ਪੁਣਨੀਆਂ ਜ਼ਿਆਦਾ ਹੀ ਗੰਦੀਆਂ ਹੋਈਆਂ ਪਈਆਂ ਜੀ, ਇਹ ਸਾਫ਼ ਨਹੀਂ ਹੋ ਰਹੀਆਂ ਇੰਨੀਆਂ ਜਿੰਨੀਆਂ ਆਪਾਂ ਨੂੰ ਸਾਫ਼ ਚਾਹੀਦੀਆਂ ਇਹ, ਤਾਂ ਤੁਸੀਂ ਇਸ ਤਰੀਕੇ ਨਾਲ ਨਾ ਬੁਰਸ਼ ਤੇ ਇਹ ਲਾ ਲੈਣੀ ਹੈਗੀ ਭਾਂਡੇ ਮਾਂਜਣ ਵਾਲੀ ਸਾਬਣ, ਡਿਸ਼ ਵਾਸ਼ ਹੋਊਗਾ ਤੁਹਾਡੇ ਕੋਲੇ, ਤਾਂ ਤੁਸੀਂ ਉਹ ਵੀ ਇਸ ਤਰੀਕੇ ਨਾਲ ਲਾ ਲੈਣਾ ਤੇ ਇਸ ਤਰੀਕੇ ਨਾਲ ਹੀ ਰਗੜ ਲੈਣਾ ਗਾ ਚੰਗੀ ਤਰ੍ਹਾਂ ਚਾਹ ਪੁਣਨੀਆਂ ਤੇ। ਤੇ ਇਹਦੇ ਨਾਲ ਬਹੁਤ ਵਧੀਆ ਸਾਫ਼ ਹੋ ਜੂਗੇ ਇਦੂੰ ਵੀ ਇਹ। ਤੇ ਇਹ ਵੇਖੋ ਜੀ, ਪਾਣੀ ਕਿੰਨਾ ਗੰਦਾ ਹੋ ਗਿਆ ਤੇ ਆਪਾਂ ਸਾਰੀਆਂ ਚਾਹ ਪੁਣਨੀਆਂ ਸਾਫ਼ ਕਰ ਲਈਆਂ। ਤੇ ਇਹ ਵੇਖੋ ਚਾਹ ਪੁਣਨੀ ਕਿੰਨੀਆਂ ਸੋਹਣੀਆਂ ਸਾਫ਼ ਸੁਥਰੀਆਂ ਨਿਕਲ ਆਈਆਂ ਸਾਰੀਆਂ ਇਹ। ਤੇ ਬਿਲਕੁਲ ਵੀ ਹੁਣ ਇਹਨਾਂ ਦੇ ਵਿੱਚ ਗੰਦਗੀ ਨਹੀਂ ਹੈਗੀ ਗੀ ਇਹ। ਜੋ ਵੀ ਚਾਹ ਪੱਤੀ ਮੱਚੀ ਹੋਈ ਸੀ ਇਹਨਾਂ ਦੇ ਵਿੱਚੋਂ ਆਪਾਂ ਸਾਰੀ ਕੱਢਤੀ। ਤੇ ਵੇਖੋ ਇਸ ਤਰੀਕੇ ਨਾਲ, ਤੇ ਹੁਣ ਇਹ ਬਿਲਕੁਲ ਸਾਫ਼ ਨੇ ਗੀਆਂ। ਤੇ ਇਹ ਵੇਖੋ ਜੀ, ਪਲਾਸਟਿਕ ਦੀ ਚਾਹ ਪੁਣਨੀ, ਇਹ ਵੀ ਬਿਲਕੁਲ ਸਾਫ਼ ਹੈਗੀ ਹੁਣ। ਤੇ ਜਿਹੜੀ ਤੁਹਾਨੂੰ ਸਾਈਡ ਤੋਂ ਇਹ ਕਾਲੀ ਕਾਲੀ ਦਿਖ ਰਹੀ ਹੈ, ਇਹ ਥੋੜੀ ਜਿਹੀ ਮੱਚੀ ਹੋਈ ਹੈ ਚਾਹ ਪੁਣਨੀ, ਤਾਂ ਇਦਾਂ ਦਿਖ ਰਹੀ ਹੈ ਇਹ। ਤੇ ਇਹ ਵੀ ਹੁਣ ਬਿਲਕੁਲ ਸਾਫ਼ ਹੋ ਗਈ ਜੀ। ਤੇ ਇਸ ਤਰੀਕੇ ਨਾਲ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਚਾਹ ਪੁਣਨੀ ਆਪਾਂ ਸਾਫ਼ ਕਰ ਸਕਦੇ ਹਾਂ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਣੀ ਹੈਗੀ। ਤੇ ਵੀਡੀਓ ਪਸੰਦ ਆਈ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।